ਦੋਸਤੋ, ਆਖਰ ਕਿੱਧਰ ਨੂੰ ਤੁਰ ਪਿਆ ਸਾਡਾ ਪੰਜਾਬ? ਆ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਆ। ਇੱਕ ਪਿਤਾ ਨੇ ਆਪਣੇ ਹੀ ਪੁੱਤ ਨੂੰ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ। ਬੇਹੱਦ ਸਨਸਨੀਖੇਜ਼ ਮਾਮਲਾ। ਇਹ ਘਟਨਾ ਅਜਨਾਲਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਪਿਓ ਨੇ ਆਪਣੇ ਪੁੱਤ ਨੂੰ ਇਸ ਕਰਕੇ ਕਤਲ ਕਰ ਦਿੱਤਾ ਕਿਉਂਕਿ ਜਿਹੜਾ ਪੁੱਤ ਸੀ ਉਹ ਚਾਰ ਸਾਲ ਪਹਿਲਾਂ ਉਹਦਾ ਵਿਆਹ ਹੋਇਆ ਸੀ, ਪਤਨੀ ਨਾਲ ਉਹਦਾ ਵਿਵਾਦ ਚੱਲਦਾ ਸੀ ਤੇ ਹੁਣ ਪੁੱਤ ਚਾਹੁੰਦਾ ਸੀ ਕਿ ਮੈਂ ਆਪਣੀ ਪਤਨੀ ਨੂੰ ਉਹਦੇ ਪੇਕਿਆਂ ਤੋਂ ਵਾਪਸ ਲੈ ਕੇ ਆਉਣਾ, ਪਰ ਪਿਤਾ ਨੂੰ ਇਹ ਮਨਜ਼ੂਰ ਨਹੀਂ ਸੀ। ਗੁੱਸੇ ਦੇ ਵਿੱਚ ਪਿਓ ਪੁੱਤ ਦੀ ਲੜਾਈ ਹੋ ਗਈ ਤੇ ਦੱਸਿਆ ਜਾ ਰਿਹਾ ਕਿ ਗੁੱਸੇ ਦੇ ਵਿੱਚ ਆ ਕੇ ਪਿਤਾ ਨੇ ਆਪਣੇ ਪੁੱਤ ਦੇ ਉੱਪਰ ਇੱਟਾਂ ਮਾਰਨੀਆਂ ਸ਼ੁਰੂ ਕੀਤੀਆਂ, ਜਿਹਦੇ ਕਰਕੇ ਉਹਨਾਂ ਦੇ ਜਵਾਨ ਪੁੱਤ ਦੀ ਮੌਤ ਹੋ ਗਈ। ਸੋਹਣਾ ਸੁਨੱਖਾ ਮੁੰਡਾ, ਸਰਦਾਰ, ਸਿਰ ਤੇ ਪੱਗ ਬੰਨੀ ਹੋਈ ਆ, ਜਿਹਦਾ ਕਤਲ ਕੀਤਾ ਗਿਆ। ਬੇਹੱਦ ਦਰਦਨਾਕ ਘਟਨਾ। ਇੱਕ ਪਾਸੇ ਫਰੀਦਕੋਟ ਦੇ ਵਿੱਚ ਮਾਪੇ ਰੋ ਰਹੇ ਨੇ ਕਿ ਸਾਡੇ ਪੁੱਤ ਨੂੰ ਸਾਡੀ ਨੂੰਹ ਨੇ ਮਾਰ ਦਿੱਤਾ। ਸੁੱਖਣ ਵਾਲਾ ਪਿੰਡ ਦੇ ਵਿੱਚ ਜੋ ਗੁਰਵਿੰਦਰ ਨਾਂ ਦੇ ਮੁੰਡੇ ਦੇ ਨਾਲ ਘਟਨਾ ਵਾਪਰੀ ਆ, ਉਹਦੀ ਘਰਵਾਲੀ ਨੇ ਆਪਣੇ ਪਤੀ ਦਾ ਪ੍ਰੇਮੀ ਦੇ ਨਾਲ ਮਿਲ ਕੇ ਕਤਲ ਕੀਤਾ। ਉੱਥੇ ਮਾਪਿਆਂ ਦਾ ਹਾਲ ਦੇਖਿਆ ਨਹੀਂ ਜਾਂਦਾ, ਮਾਂ-ਬਾਪ ਦਾ ਰੋ ਰੋ ਕੇ ਬੁਰਾ ਹਾਲ ਆ। ਲੋਕਾਂ ਅੱਗੇ ਬੇਨਤੀਆਂ ਕਰ ਰਹੇ ਨੇ ਕਿ ਸਾਡੀ ਲੜਾਈ ਲੰਬੀ ਆ, ਅਸੀਂ ਆਪਣੇ ਪੁੱਤ ਨੂੰ ਇਨਸਾਫ ਦਿਵਾਉਣਾ, ਸਾਡਾ ਸਾਥ ਦਿਓ। ਸਾਡੀ ਨੂੰਹ ਨੇ ਸਾਡੇ ਪੁੱਤ ਨੂੰ ਮਾਰਤਾ, ਜੇਕਰ ਉਹਨੇ ਨਹੀਂ ਸੀ ਰਹਿਣਾ ਤਾਂ ਉਹ ਕਿਸੇ ਹੋਰ ਨਾਲ ਹੀ ਚਲੀ ਜਾਂਦੀ। ਤੇ ਇੱਧਰ ਆ ਅਜਨਾਲਾ ਤੋਂ ਨਵੀਂ ਹੀ ਘਟਨਾ ਸਾਹਮਣੇ ਆ ਗਈ ਆ ਕਿ ਪਿਤਾ ਨੇ ਹੀ ਆਪਣੇ ਪੁੱਤ ਨੂੰ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ, ਕਿਉਂਕਿ ਉਹ ਗੁੱਸੇ ਦੇ ਵਿੱਚ ਆ ਗਿਆ, ਆਪਣੇ ਪੁੱਤ ਦੇ ਨਾਲ ਗੁੱਸੇ ਹੋ ਗਿਆ, ਨਾਰਾਜ਼ਗੀ ਹੋ ਗਈ। ਪਰ ਇੰਨਾ ਵੀ ਕਾਹਦਾ ਗੁੱਸਾ ਕਿ ਤੁਸੀਂ ਆਪਣੇ ਹੀ ਧੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿਓ। ਜੇਕਰ ਪੁੱਤ ਆਪਣੀ ਪਤਨੀ ਨਾਲ ਰਹਿਣਾ ਚਾਹੁੰਦਾ ਸੀ, ਉਹਨੂੰ ਲੈ ਕੇ ਆਉਣਾ ਚਾਹੁੰਦਾ ਸੀ ਵਾਪਸ, ਤਾਂ ਮਾਂ-ਬਾਪ ਨੂੰ ਉਹਨੂੰ ਸਮਝਾਉਣਾ, ਜੇ ਕੋਈ ਕਮੀ ਲੱਗਦੀ ਹੈ ਸਮਝਾਉਣਾ ਜ਼ਰੂਰ ਚਾਹੀਦਾ, ਪਰ ਅਜਿਹਾ ਨਹੀਂ ਕਿ ਤੁਸੀਂ ਇੰਨਾ ਹਿੰਸਕ ਹੋ ਜਾਓ ਕਿ ਸਾਹਮਣੇ ਵਾਲੇ ਵਿਅਕਤੀ ਨੂੰ ਮੌਤ ਦੇ ਘਾਟ ਹੀ ਉਤਾਰ ਦਿਓ। ਜੇਕਰ ਉਹ ਤੁਹਾਡੇ ਜਿਗਰ ਦਾ ਟੋਟਾ ਹੋਵੇ, ਤੁਹਾਡਾ ਪੁੱਤ ਹੋਵੇ, ਫਿਰ ਤੁਸੀਂ ਇਵੇਂ ਕਿਵੇਂ ਕਰ ਸਕਦੇ ਹੋ? ਕੀ ਤੁਹਾਡੇ ਹੱਥ ਨਹੀਂ ਕੰਬਦੇ ਅਜਿਹੀ ਘਟਨਾ ਨੂੰ ਅੰਜਾਮ ਦੇਣ ਲੱਗੇ? ਖਾਸ ਤੌਰ ਤੇ ਜੇਕਰ ਸਾਹਮਣੇ ਮਾਪੇ ਹੋਣ ਤਾਂ ਤਾਂ ਮਾਪੇ ਤਾਂ ਆਪਣੇ ਧੀਆਂ ਪੁੱਤਾਂ ਨੂੰ ਮਸਾਂ ਪਾਲਦੇ ਆ ਇੰਨੇ ਦੁੱਖਾਂ ਦੇ ਨਾਲ, ਤੇ ਫੇਰ ਵੀ ਜੇਕਰ ਉਹ ਆਪਣੇ ਧੀ ਪੁੱਤ ਨੂੰ ਮਾਰਨ ਲੱਗੇ ਮਿੰਟ ਲਾਉਣ, ਤਾਂ ਸੋਚਣਾ ਬਣਦਾ ਕਿ ਪੰਜਾਬ ਦੇ ਹਾਲ ਆ ਜਿਹੜੇ, ਪੰਜਾਬ ਦੇ ਹਾਲਾਤ ਆ, ਉਹ ਕਿੱਧਰ ਨੂੰ ਜਾ ਰਹੇ ਆ। ਇੰਨਾ ਗੁੱਸਾ ਕਿ ਅਸੀਂ ਮਾੜੇ ਜਿਹੇ ਗੁੱਸੇ ਦੇ ਨਾਲ ਕਤਲ ਕਰਨ ਤੇ ਉਤਾਰੂ ਹੋ ਜਾਂਦੇ ਆ। ਤਾਂ ਪਿਤਾ ਦੇ ਉੱਪਰ ਇਹ ਦੋਸ਼ ਲੱਗ ਰਹੇ ਨੇ ਕਿ ਪਿਤਾ ਨੇ ਆਪਣੇ ਪੁੱਤ ਨੂੰ ਇੱਟਾਂ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤੇ ਦੱਸਿਆ ਇਹ ਵੀ ਜਾ ਰਿਹਾ ਕਿ ਪਤੀ ਪਤਨੀ ਦੇ ਉੱਪਰ, ਉਸ ਮੁੰਡੇ ਦੇ ਮਾਤਾ ਪਿਤਾ ਦੇ ਉੱਪਰ, ਦੋਹਾਂ ਦੇ ਉੱਪਰ ਹੀ ਐਫ ਆਈ ਆਰ ਦਰਜ ਹੋ ਗਈ ਆ।
ਹੁਣ ਇਸ ਪੂਰੇ ਮਾਮਲੇ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਕਿ ਸੱਚਮੁੱਚ ਉਸ ਪਿਤਾ ਨੇ ਹੀ ਆਪਣੇ ਪੁੱਤ ਨੂੰ ਇੱਟਾਂ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰਿਆ ਜਾਂ ਇਹਦੇ ਪਿੱਛੇ ਕੋਈ ਹੋਰ ਕਾਰਨ ਆ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਇਸ ਨੌਜਵਾਨ ਦਾ ਵਿਆਹ ਚਾਰ ਕੁ ਸਾਲ ਪਹਿਲਾਂ ਹੋਇਆ ਸੀ। ਪਤੀ ਪਤਨੀ ਦੇ ਵਿੱਚ ਕੋਈ ਵਿਵਾਦ, ਕੋਈ ਝਗੜਾ ਸੀ, ਜਿਹਦੇ ਕਰਕੇ ਪਤਨੀ ਆਪਣੇ ਪੇਕੇ ਗਈ ਹੋਈ ਸੀ ਤੇ ਉਹ ਜਿਹੜਾ ਨੌਜਵਾਨ ਮੁੰਡਾ ਸੀ ਆਪਣੀ ਪਤਨੀ ਨੂੰ ਵਾਪਸ ਘਰ ਲਿਆਉਣਾ ਚਾਹੁੰਦਾ ਸੀ। ਕਈ ਵਾਰੀ ਗੁੱਸਾ ਗਿਲਾ ਤਾਂ ਹੋ ਜਾਂਦਾ, ਪਰ ਆਪਸੀ ਪਿਆਰ ਹੋਣ ਕਰਕੇ ਰਿਸ਼ਤੇ ਫੇਰ ਸੁਖਾਵੇਂ ਹੋ ਜਾਂਦੇ ਆ, ਪਰ ਮਾਂ-ਬਾਪ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਦੱਸਿਆ ਜਾ ਰਿਹਾ ਕਿ ਪਿਤਾ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ ਤੇ ਉਹਦੀ ਆਪਣੇ ਪੁੱਤ ਦੇ ਨਾਲ ਬਹਿਸ ਹੋਈ ਤੇ ਲੜਾਈ ਝਗੜਾ ਇੰਨਾ ਵਧਿਆ ਕਿ ਪਿਤਾ ਨੇ ਆਪਣੇ ਪੁੱਤ ਨੂੰ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਕਰਕੇ ਪੁੱਤ ਦੀ ਮੌਤ ਹੋ ਗਈ। ਬੇਹੱਦ ਦਰਦਨਾਕ ਦੁਖਦਾਈ ਘਟਨਾ ਅਜਨਾਲਾ ਤੋਂ ਸਾਹਮਣੇ ਆ ਰਹੀ ਆ।